ਔਰ ਇੱਕ ਇਹਨਾਂ ਦੇ ਵਿੱਚੋਂ ਉਹ ਚਲੋ ਹਲਾ ਕਿਸੇ ਜਵਾਈ ਹੋਵੇ ਹਾਂ ਹਾਂ ਕਿਸੇ ਦਾ ਹੋਵੇ ਸਾਡਾ ਹੋਵੇ ਸਾਡਾ ਹੋਵੇ ਇੱਕ ਵਾਰ ਦਫਾ ਕਰੋ ਪੈ ਔਰ ਇੱਕ ਇਹਨਾਂ ਦੇ ਵਿੱਚੋਂ ਉਹ ਚਲੋ ਹਲਾ ਕਿਸੇ ਜਵਾਈ ਹੋਵੇ ਹਾਂ ਹਾਂ ਕਿਸੇ ਦਾ ਹੋਵੇ ਸਾਡਾ ਹੋਵੇ ਸਾਡਾ ਹੋਵੇ ਇੱਕ ਵਾਰ ਦਫਾ ਕਰੋ ਪੈ ਔਰ ਇੱਕ ਇਹਨਾਂ ਦੇ ਵਿੱਚੋਂ ਉਹ ਚਲੋ ਹਲਾ ਕਿਸੇ ਜਵਾਈ ਹੋਵੇ ਹਾਂ ਹਾਂ ਕਿਸੇ ਦਾ ਹੋਵੇ ਸਾਡਾ ਹੋਵੇ ਸਾਡਾ ਹੋਵੇ ਇੱਕ ਵਾਰ ਦਫਾ ਕਰੋ ਪੈ ਇਹਦਾ ਇੱਕ ਸਲਵਾੜੇ ਦਾ ਕੇਸ ਹੈ ਕੋਈ ਕ੍ਰਿਸਟਾਫਰ ਦੇ ਇੱਕ ਜਿੱਤੇ ਆ ਕੇ ਸੜਕ ਚੋੜੀ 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 ਕਰਦਾ ਆ ਸਰਸਤੇ ਆ ਬੜੀ ਚਰਖਾ ਸਰ ਉਹਦਾ ਪਰੰਪਰਣੇ ਉੱਪਰ ਦੇ ਘਰ ਕੋਸ਼ਿਸ਼ ਕੇਸ ਦਿੱਤੀ ਆ ਸਾਡੇ ਚੋੜੀ ਕਰਨੇ ਸਾਰਾ ਦੁਨੀਆ ਨੂੰ ਫਾਇਦਾ ਹੋਣਾ ਜੀ ਜੀ ਸਰ ਹੁਣ ਦੇਖੋ ਇਹਨੂੰ ਇੰਪਲੀਮੈਂਟ ਕਰਾਓ ਸਭ ਖਤਮ ਕਰੋ ਕੋਣ ਨੂੰ ਜਬਸੇ ਬੰਦੇ ਉਹ ਉਹ ਸਰ ਮੇਕਲ ਉਹ ਆਜੀ ਜਿਹੜੇ ਆਪਣੇ ਬਲਬੀਰ ਰਾਜ ਨੂੰ ਹੁੰਦੇ ਸੀਗੇ ਨਾ ਕਮਿਸ਼ਨਰ ਉਹਨਾਂ ਦੇ ਸ਼ਾਇਦ ਸਾਰੇ ਇਹਦੇ ਚੋਹਾਂ ਜੀ ਚਲੋ ਸੁਧਰੇ ਸਾਰੇ ਜੋ ਵੀ ਉਹਨੂੰ ਵੀ ਦੱਸਵਾ ਕਰੋ ਅਸੀਂ ਕਿ ਲੈਣਾ ਇਹਨਾਂ ਕਿਸੇ ਦੇਖੋ ਆਪਣੇ ਕੋਲ ਤੱਕੜੀ ਕੋਈ ਹੈ ਨਾ ਆਡੇ ਕੋ ਤਾਂ ਜਿੰਦਰੀ ਦੀ ਆਪਾਂ ਤਾਂ ਜ਼ਿੰਦਗੀ ਤੱਕੜੀ ਦੇ ਤੋਲਣਾ ਆਪਣੀ ਤੇ ਜੋ ਥੋਕੇ ਨਾ ਕਲਾਮੇ ਕਰੋ ਹੋਰ ਦੱਸੋ ਮੈਨੂੰ ਦੱਸੋ ਘੜਕੇ ਲੰਦੀ ਆ ਦੱਸੋ ਮੈਨੂੰ ਆਪਾਂ ਤਾਂ ਆ ਕਰਾਉਣ ਬਹੁਤ ਗੁਣ ਦੀ ਗੱਲ ਕੱਢੀ ਸਰ ਏਦਾਂ ਇੱਕ ਜਿਹੜਾ ਬਲਵੀਰ ਕਮਿਸ਼ਨਰ ਸਿਦਾ ਉਹ ਵੀ ਇਹਨਾਂ ਦਾ ਜੁਆਈ ਆ ਜਿਹੜੀ ਜਗਾ ਸੀ ਉਹ ਵੇਚ ਗਿਆ ਸਾਰੀ ਆਪਣੀ ਜਗਾ ਔਰ ਇੱਕ ਇਹਨਾਂ ਦੇ ਵਿੱਚ ਉਹ ਚਲੋ ਹਲਾ ਕਿਸੇ ਜੁਆਈ ਹੋਵੇ ਹਾਂ ਕਿਸੇ ਦਾ ਹੋਵੇ ਸਾਡਾ ਹੋਵੇ ਮੇਰਾ ਹੋਵੇ ਇੱਕ ਵਾਰ ਦਫਾ ਕਰੋ ਪੈ ਔਰ ਇੱਕ ਇਹਨਾਂ ਦੇ ਵਿੱਚ ਉਹ ਚਲੋ ਹਲਾ ਕਿਸੇ ਜਵਾਈ ਹੋਵੇ ਹਾਂ ਹਾਂ ਕਿਸੇ ਰਾਹ ਹੋਵੇ ਸਾਡਾ ਹੋਵੇ ਮੇਰਾ ਰਾਹ ਹੋਵੇ ਇੱਕ ਇਹਨੂੰ ਦਫਾ ਕਰੋ ਪੈ ਔਰ ਇੱਕ ਇਹਨਾਂ ਦੇ ਵਿੱਚ ਉਹ ਚਲੋ ਹਲਾ ਕਿਸੇ ਜਵਾਈ ਹੋਵੇ ਹਾਂ ਹਾਂ ਕਿਸੇ ਰਾਹ ਹੋਵੇ ਸਾਡਾ ਹੋਵੇ ਮੇਰਾ ਰਾਹ ਹੋਵੇ ਇੱਕ ਇਹਨੂੰ ਦਫਾ ਕਰੋ ਪੈ ਔਰ ਇੱਕ ਇਹਨਾਂ ਦੇ ਵਿੱਚ ਉਹ ਚਲੋ ਹਲਾ ਕਿਸੇ ਜਵਾਈ ਹੋਵੇ ਹਾਂ ਹਾਂ ਕਿਸੇ ਰਾਹ ਹੋਵੇ ਸਾਡਾ ਹੋਵੇ ਮੇਰਾ ਰਾਹ ਹੋਵੇ ਇੱਕ ਇਹਨੂੰ ਦਫਾ ਕਰੋ ਪੈ ਇੱਕ ਲੈ ਇੱਕ ਸੁਲਵਾੜੇ ਦਾ ਕੇਸ ਹੈ ਕੋਈ ਤਰਤਾਪੂਸ਼ ਦੇ ਜਿੱਤੇ ਆ ਕੇ ਸੜਕ ਚੌੜੀ ਚੌੜੀ ਸ਼ੋਰੀ ਕਰੰਦਾ ਆ ਰਸਤੇ ਦਾ ਹਾਂਜੀ ਸਰ ਉਹਦਾ ਕਰਨ ਨੂੰ ਆਪਾਂ ਨੇ ਆਪਾਂ ਨੇ ਘਰ ਕੋਸ਼ਿਸ਼ ਕੀਤੀ ਹੈ ਸੜਕ ਚੌੜੀ ਕਰਨ ਨਾਲ ਦੁਨੀਆਂ ਨੂੰ ਫਾਇਦਾ ਹੋਣਾ ਜੀ ਜੀ ਸਰ ਹੋਰ ਦੇਖੋ ਇਹਨੂੰ ਇੰਪਲੀਮੈਂਟ ਕਰਾਓ ਸੜਕ ਖਤਮ ਕਰੋ ਕੋਣ ਨੂੰ ਜੀ ਬਸੇ ਬੰਦੇ ਉਹ ਸਰ ਮੈਥੇ ਲੋਵਾ ਜਿਹੜੇ ਆਪਣੇ ਬਲਬੀਰ ਰਾਜ ਨੂੰ ਡੇ ਸੀਗੇ ਨਾ ਕਮਿਸ਼ਨਰ ਉਹਨਾਂ ਦੇ ਸ਼ਾਇਦ ਸਾਰੇ ਜਿਹੜੇ ਚੋਣਾਂ ਦੀ ਚਲੋ ਸੁਦਰੇਸ ਹੋ ਰਹੇ ਜੋ ਉਹ ਦਬਾ ਕਰੋ ਅਧਿਕ ਰਹਿਣਾ ਜਨਾ ਕਿਸੇ ਦੇਖੋ ਆਪਣੇ ਕੋਲ ਤੱਕੜੀ ਕੋਈ ਹੈ ਨਾ ਆਪਣੇ ਕੋ ਤਾਂ ਜ਼ਿੰਦਗੀ ਦੀ ਆਪਾਂ ਤਾਂ ਜ਼ਿੰਦਗੀ ਤਕੜੀ ਦਾ ਤੋਲਣਾ ਆਪਣੇ ਤੇ ਜਿਹੜਾ ਥੋਕੇ ਨਾਲ ਲੱਕ ਲਾਵੇ ਕਰੋ ਹੋਰ ਦੱਸੋ ਮੈਨੂੰ ਦੱਸੋ ਕੋੜ ਚ ਲੰਦੀ ਆ ਦੱਸੋ ਮੈਨੂੰ ਆਪਾਂ ਤਾਂ ਆ ਕਰਾਉਣ ਬਹੁਤ ਸੁਣਦੇ ਹੀ ਸਰ ਇਹਦਾ ਇੱਕ ਜਿਹੜਾ ਬਲਵੀਰ ਕਮਿਸ਼ਨਰ ਸਿਗਾ ਉਹ ਵੀ ਇਹਨਾਂ ਦਾ ਜਵਾਈ ਆ ਜੇ ਵੀ ਜਗਾ ਸੀ ਉਹ ਵੇਚ ਗਿਆ ਸਾਰੀ ਆਪਣੀ ਜਗਾ ਔਰ ਇੱਕ ਇਹਨਾਂ ਦੇ ਵਿੱਚ ਉਹ ਚਲੋ ਹਲਾ ਕਿਸੇ ਜਵਾਈ ਹੋਵੇ ਹਾਂ ਕਿਸੇ ਦਾ ਹੋਵੇ ਸਾਡਾ ਹੋਵੇ ਮੇਰਾ ਹੋਵੇ ਇੱਕ ਦਿਨ ਦਫਾ ਕਰੋ ਪੈ